ਪੰਜਾਬ 'ਚ ਆਏ ਦਿਨ ਚੋਰਾਂ ਵੱਲੋਂ ਚੋਰੀ ਦੀਆਂ ਵਾਰਦਾਤਾਂ ਕੀਤੀਆਂ ਜਾਂਦੀਆਂ ਨੇ ਤੇ ਚੋਰਾਂ ਦੇ ਹੌਸਲੇ ਕਿਸ ਤਰ੍ਹਾਂ ਬੁਲੰਦ ਨੇ, ਇਸ ਦੀ ਇੱਕ ਜਿੰਦੀ ਜਾਗਦੀ ਮਿਸਾਲ ਸਾਹਮਣੇ ਆਈ ਹੈ ਹੁਸ਼ਿਆਰਪੁਰ ਦੇ ਪਿੰਡ ਗੜਦੀਵਾਲ ਤੋਂ, ਜਿੱਥੇ ਚੋਰ ਆਇਆ ਤੇ ਗੱਲੇ 'ਚ ਪਈ ਹਜ਼ਾਰਾਂ ਦੀ ਨਕਦੀ ਚੱਕ ਕੇ ਫਰਾਰ ਹੋ ਗਿਆ। ਪੂਰੀਆਂ ਤਸਵੀਰਾਂ ਸੀਸੀਟੀਵੀ ਰਾਹੀਂ ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨ ਨੂੰ ਨਾ ਕਿਸੇ ਦਾ ਡਰ ਹੈ ਤੇ ਨਾ ਖੌਫ ਹੈ, ਅੰਦਰ ਵੜਿਆ ਤੇ ਕੈਸ਼ ਚੱਕ ਕੇ ਫਰਾਰ ਹੋ ਗਿਆ। ਬਹਰਹਾਲ ਪੁਲਿਸ ਹੁਣ ਇਸ ਚੋਰ ਦੀ ਭਾਲ ਕਰ ਰਹੀ ਹੈ।
ਲਗਭਗ 50,000 ਤੋਂ ਉੱਪਰ ਸੀਗੇ ਪੈਸੇ, ਕਿਉਂਕਿ ਅੱਜ ਡੀਲਰ ਆਉਣੇ ਸੀ, ਉਹਨਾਂ ਨੂੰ ਪੈਸੇ ਦੇਣੇ ਸੀ। 2-3 ਹਫ਼ਤਿਆਂ ਦੀ ਪੇਮੈਂਟ ਰੁਕੀ ਸੀਗੀ, ਅਸੀਂ ਦਿੱਤੇ ਨਹੀਂ ਸੀਗੇ ਤੇ ਉਹ ਅੱਜ ਪੈਸੇ ਦੇਣੇ ਸੀ, ਇਸ ਕਰਕੇ ਪੈਸੇ ਲਿਆਂਦੇ ਸੀਗੇ।
ਠੀਕ ਹੈ ਜੀ। ਹਾਂਜੀ, ਕੀ ਘਟਨਾ ਹੋਈ ਜੀ ਆਪਣੇ ਨਾਲ ਅੱਜ?
ਮੈਂ ਦੁਕਾਨ ਤੋਂ 12:25 ਤੋਂ ਬਾਥਰੂਮ ਗਿਆ ਸਾਡੇ ਤੇ ਬਾਥਰੂਮ ਕਰਕੇ ਜਦ ਵਾਪਸ ਆਇਆ ਤਾਂ ਚੇਅਰ ਤੇ ਬੈਠਾ ਹੱਥ ਧੋ ਕੇ। ਉਸ ਤੋਂ ਬਾਅਦ ਡੀਲਰ ਆਏ ਪੈਸੇ ਲੈਣ ਵਾਸਤੇ। ਜਿਸ ਲਈ ਮੈਂ ਆਪਣਾ ਗੱਲਾ ਦੇਖਿਆ ਤਾਂ ਮੇਰਾ ਗੱਲਾ ਖਾਲੀ, ਬਿਲਕੁਲ ਖਾਲੀ ਸੀਗਾ ਤੇ ਕੁਛ 60 ਰੁਪਏ ਥੱਲੇ ਡਿੱਗੇ ਹੋਏ ਸੀਗੇ, ਜਦ ਕਿ ਅੱਜ ਤੱਕ ਮੇਰੇ ਪੈਸੇ ਕਦੀ ਥੱਲੇ ਨਹੀਂ ਡਿੱਗੇ ਸੰਭਾਲ ਦੇ ਅਨੁਸਾਰ।
ਅੱਛਾ ਜੀ। ਠੀਕ ਹੈ।
ਉਸ ਤੋਂ ਬਾਅਦ ਮੈਂ ਅਚੰਭੇ 'ਚ ਪੈ ਕੇ ਪੈਸੇ ਕਿੱਥੇ ਗਏ? ਮੈਂ ਕਾਕੇ ਨੂੰ ਫੋਨ ਕੀਤਾ, ਇਹ ਕਹਿੰਦਾ ਮੈਂ ਲੈ ਆਇਆ। ਵਾਈਫ ਨੂੰ ਫੋਨ ਕੀਤਾ, ਕਹਿੰਦੀ ਉਹ ਲੈ ਗਏ ਆ।
ਠੀਕ ਹੈ।
ਫਿਰ ਉਸ ਤੋਂ ਬਾਅਦ ਮੈਂ ਇਹਨੇ ਆਪਣੇ ਦੋਸਤ ਨੂੰ ਫੋਨ ਕੀਤਾ, ਅਸੀਂ ਕੈਮਰਾ ਖੰਗਾਲਿਆ।
ਹਾਂਜੀ।
ਉਹਦੇ ਵਿੱਚ ਇੱਕ ਨੀਲੀ ਜੈਕਟ ਵਾਲਾ, ਹੁੱਡੀ ਹੁੱਡ ਵਾਲੀ ਉਹਨੇ ਪਾਈ ਹੋਈ ਸੀ, ਉਹ ਰੰਗੇ ਹੱਥੀਂ ਪੈਸੇ ਕੱਢਦਾ ਫੜਿਆ ਗਿਆ। ਪਰ ਕਿਉਂਕਿ ਬਹੁਤ ਲੋਕ ਆਉਂਦੇ ਆ, ਇਹਨਾਂ ਦੀ ਸਾਨੂੰ ਇਹ ਨਹੀਂ ਪਤਾ ਵੀ ਬੱਚੇ ਕੌਣ ਸੀ ਜਾਂ ਕੌਣ ਨਹੀਂ।
ਕੁਛ ਪਹਿਲਾਂ ਦੇਖਿਆ ਤੁਸੀਂ ਏਦਾਂ ਦਾ ਬੰਦਾ ਜੀ ਕਿਤੇ?
ਮੈਂ ਕਦੀ ਇਹ ਨਹੀਂ, ਇਸ ਡਰੈਸ 'ਚ ਨਹੀਂ ਦੇਖਿਆ। ਦੇਖਿਆ ਹੋਊਗਾ ਤਾਂ ਮੈਨੂੰ ਇੰਟੈਂਸ਼ਨਲੀ ਮੈਨੂੰ ਕੋਈ ਯਾਦ ਨਹੀਂ ਇਹਦੇ ਬਾਰੇ।
ਠੀਕ ਹੈ ਜੀ।
ਹੋਣਾ ਕੋਈ ਭੇਤੀ ਆ, ਜਿਹੜਾ ਕੋਈ ਆਉਂਦਾ ਡੇਲੀ ਦੇਖਦਾ ਹੈ, ਜਿਹਨੇ ਦੇਖਿਆ ਕਿ
ਤੁਹਾਡੀ ਕੋਈ ਫਿਕਸ ਟਾਈਮਿੰਗ ਵੀ ਆ ਵੀ ਇੰਨੇ ਕੁ ਵਜੇ ਤੁਸੀਂ ਬਾਥਰੂਮ ਜਾਂਦੇ ਆ ਜਾਂ ਫਿਰ ਜਾਂਦੇ ਆ ਜਾਂ ਕਿਤੇ ਕੰਮ ਜਾਂਦੇ ਆ ਇੰਨੇ ਵਜੇ?
ਨਹੀਂ, ਮੈਨੂੰ ਥੋੜੀ ਜਿਹੀ ਕਈ ਵਾਰ ਬਾਥਰੂਮ ਜ਼ਿਆਦਾ ਆਉਣ ਦੀ ਪ੍ਰੋਬਲਮ ਆਉਂਦੀ, ਫਿਰ ਜਿੱਲੇ ਆਉਂਦਾ ਮੈਂ ਉਸ ਲਈ ਚਲੇ ਜਾਂਦਾ। ਇਦਾਂ ਦੀ ਫਿਕਸ ਟਾਈਮ ਕੋਈ ਨਹੀਂ ਹੈਗਾ।
ਪੰਜਾਬ 'ਚ ਆਏ ਦਿਨ ਚੋਰਾਂ ਵੱਲੋਂ ਚੋਰੀ ਦੀਆਂ ਵਾਰਦਾਤਾਂ ਕੀਤੀਆਂ ਜਾਂਦੀਆਂ ਨੇ ਤੇ ਚੋਰਾਂ ਦੇ ਹੌਸਲੇ ਕਿਸ ਤਰ੍ਹਾਂ ਬੁਲੰਦ ਨੇ, ਇਸ ਦੀ ਇੱਕ ਜਿੰਦੀ ਜਾਗਦੀ ਮਿਸਾਲ ਸਾਹਮਣੇ ਆਈ ਹੈ ਹੁਸ਼ਿਆਰਪੁਰ ਦੇ ਪਿੰਡ ਗੜਦੀਵਾਲ ਤੋਂ, ਜਿੱਥੇ ਚੋਰ ਆਇਆ ਤੇ ਗੱਲੇ 'ਚ ਪਈ ਹਜ਼ਾਰਾਂ ਦੀ ਨਕਦੀ ਚੱਕ ਕੇ ਫਰਾਰ ਹੋ ਗਿਆ। ਪੂਰੀਆਂ ਤਸਵੀਰਾਂ ਸੀਸੀਟੀਵੀ ਰਾਹੀਂ ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨ ਨੂੰ ਨਾ ਕਿਸੇ ਦਾ ਡਰ ਹੈ ਤੇ ਨਾ ਖੌਫ ਹੈ, ਅੰਦਰ ਵੜਿਆ ਤੇ ਕੈਸ਼ ਚੱਕ ਕੇ ਫਰਾਰ ਹੋ ਗਿਆ। ਬਹਰਹਾਲ ਪੁਲਿਸ ਹੁਣ ਇਸ ਚੋਰ ਦੀ ਭਾਲ ਕਰ ਰਹੀ ਹੈ।
ਲਗਭਗ 50,000 ਤੋਂ ਉੱਪਰ ਸੀਗੇ ਪੈਸੇ, ਕਿਉਂਕਿ ਅੱਜ ਡੀਲਰ ਆਉਣੇ ਸੀ, ਉਹਨਾਂ ਨੂੰ ਪੈਸੇ ਦੇਣੇ ਸੀ। 2-3 ਹਫ਼ਤਿਆਂ ਦੀ ਪੇਮੈਂਟ ਰੁਕੀ ਸੀਗੀ, ਅਸੀਂ ਦਿੱਤੇ ਨਹੀਂ ਸੀਗੇ ਤੇ ਉਹ ਅੱਜ ਪੈਸੇ ਦੇਣੇ ਸੀ, ਇਸ ਕਰਕੇ ਪੈਸੇ ਲਿਆਂਦੇ ਸੀਗੇ।
ਠੀਕ ਹੈ ਜੀ। ਹਾਂਜੀ, ਕੀ ਘਟਨਾ ਹੋਈ ਜੀ ਆਪਣੇ ਨਾਲ ਅੱਜ?
ਮੈਂ ਦੁਕਾਨ ਤੋਂ 12:25 ਤੋਂ ਬਾਥਰੂਮ ਗਿਆ ਸਾਡੇ ਤੇ ਬਾਥਰੂਮ ਕਰਕੇ ਜਦ ਵਾਪਸ ਆਇਆ ਤਾਂ ਚੇਅਰ ਤੇ ਬੈਠਾ ਹੱਥ ਧੋ ਕੇ। ਉਸ ਤੋਂ ਬਾਅਦ ਡੀਲਰ ਆਏ ਪੈਸੇ ਲੈਣ ਵਾਸਤੇ। ਜਿਸ ਲਈ ਮੈਂ ਆਪਣਾ ਗੱਲਾ ਦੇਖਿਆ ਤਾਂ ਮੇਰਾ ਗੱਲਾ ਖਾਲੀ, ਬਿਲਕੁਲ ਖਾਲੀ ਸੀਗਾ ਤੇ ਕੁਛ 60 ਰੁਪਏ ਥੱਲੇ ਡਿੱਗੇ ਹੋਏ ਸੀਗੇ, ਜਦ ਕਿ ਅੱਜ ਤੱਕ ਮੇਰੇ ਪੈਸੇ ਕਦੀ ਥੱਲੇ ਨਹੀਂ ਡਿੱਗੇ ਸੰਭਾਲ ਦੇ ਅਨੁਸਾਰ।
ਅੱਛਾ ਜੀ। ਠੀਕ ਹੈ।
ਉਸ ਤੋਂ ਬਾਅਦ ਮੈਂ ਅਚੰਭੇ 'ਚ ਪੈ ਕੇ ਪੈਸੇ ਕਿੱਥੇ ਗਏ? ਮੈਂ ਕਾਕੇ ਨੂੰ ਫੋਨ ਕੀਤਾ, ਇਹ ਕਹਿੰਦਾ ਮੈਂ ਲੈ ਆਇਆ। ਵਾਈਫ ਨੂੰ ਫੋਨ ਕੀਤਾ, ਕਹਿੰਦੀ ਉਹ ਲੈ ਗਏ ਆ।
ਠੀਕ ਹੈ।
ਫਿਰ ਉਹ ਤੋਂ ਬਾਅਦ ਇਹਨੇ ਆਪਣੇ ਦੋਸਤ ਨੂੰ ਫੋਨ ਕੀਤਾ, ਅਸੀਂ ਕੈਮਰਾ ਖੰਗਾਲਿਆ।
ਹਾਂਜੀ।
ਉਹਦੇ ਵਿੱਚ ਇੱਕ ਨੀਲੀ ਜੈਕਟ ਵਾਲਾ, ਹੁੱਡ ਵਾਲੀ ਉਹਨੇ ਪਾਈ ਹੋਈ ਸੀ, ਉਹ ਰੰਗੇ ਹੱਥੀਂ ਪੈਸੇ ਕੱਢਦਾ ਫੜਿਆ ਗਿਆ। ਪਰ ਕਿਉਂਕਿ ਬਹੁਤ ਲੋਕ ਆਉਂਦੇ ਆ, ਇਹਨਾਂ ਦੀ ਸਾਨੂੰ ਇਹ ਨਹੀਂ ਪਤਾ ਵੀ ਬੱਚੇ ਕੌਣ ਸੀ ਜਾਂ ਕੌਣ ਨਹੀਂ।
ਕੁਛ ਪਹਿਲਾਂ ਦੇਖਿਆ ਤੁਸੀਂ ਏਦਾਂ ਦਾ ਬੰਦਾ ਜੀ ਕਿਤੇ?
ਮੈਂ ਕਦੀ ਇਹ ਨਹੀਂ, ਇਸ ਡਰੈਸ 'ਚ ਨਹੀਂ ਦੇਖਿਆ। ਦੇਖਿਆ ਹੋਊਗਾ ਤਾਂ ਮੈਨੂੰ ਇੰਟੈਂਸ਼ਨਲੀ ਮੈਨੂੰ ਕੋਈ ਯਾਦ ਨਹੀਂ ਇਹਦੇ ਬਾਰੇ।
ਠੀਕ ਹੈ ਜੀ।
ਹੋਣਾ ਕੋਈ ਭੇਤੀ ਆ, ਜਿਹੜਾ ਕੋਈ ਆਉਂਦਾ ਡੇਲੀ ਦੇਖਦਾ ਹੈ, ਜਿਹਨੇ ਦੇਖਿਆ ਕਿ
ਤੁਹਾਡੀ ਕੋਈ ਫਿਕਸ ਟਾਈਮਿੰਗ ਵੀ ਆ ਵੀ ਇੰਨੇ ਕੁ ਵਜੇ ਤੁਸੀਂ ਬਾਥਰੂਮ ਜਾਂਦੇ ਆ ਜਾਂ ਫਿਰ ਜਾਂਦੇ ਆ ਜਾਂ ਕਿਤੇ ਕੰਮ ਜਾਂਦੇ ਆ ਇੰਨੇ ਵਜੇ?
ਨਹੀਂ, ਮੈਨੂੰ ਥੋੜੀ ਜਿਹੀ ਕਈ ਵਾਰ ਬਾਥਰੂਮ ਜ਼ਿਆਦਾ ਆਉਣ ਦੀ ਪ੍ਰੋਬਲਮ ਆਉਂਦੀ, ਫਿਰ ਜਿੱਲੇ ਆਉਂਦਾ ਮੈਂ ਉਸ 'ਚ ਚਲੇ ਜਾਂਦਾ। ਇਦਾਂ ਦੀ ਫਿਕਸ ਟਾਈਮ ਕੋਈ ਨਹੀਂ ਹੈਗਾ।